Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। Ludhiana ਦਾ ਡਿਵੀਜ਼ਨ ਨੰਬਰ 3 ਦਾ ਇਲਾਕਾ, ਜਿੱਥੇ ਇੱਕ ਬੜੀ ਬਖੂਬੀ ਇੱਕ video ਵਾਇ.ਰਲ ਹੁੰਦੀ, ਜਿੱਥੇ ਇੱਕ ਦਹਿਸ਼ਤਗਰਦ ਜਿਹੜਾ ਐਕਟਿਵਾ ਤੇ ਸਵਾਰ ਜਿਹੜਾ ਇੱਕ ਐਕਟਿਵਾ ਸਵਾਰ ਦੇ ਮੋਬਾਈਲ ਖੋਹ ਲੈਂਦਾ ਦਾਤ ਦੇ ਦਿਖਾ ਕੇ, ਲੇਕਿਨ ਉਸ ਦੇ ਉੱਤੇ ਜਿਹੜਾ ਮੁਕੱਦਮਾ ਜਿਹੜਾ ਦਰਜ ਕਰ ਲਿੱਤਾ ਜਾਂਦਾ। ਥਾਣਾ ਡਿਵੀਜ਼ਨ ਨੰਬਰ ਦੀ ਪੁਲਿਸ ਵੱਲੋਂ ਮੁਕੱਦਮਾ ਦਰਜ ਕਰ ਦਿੱਤਾ ਜਾਂਦਾ ਪਿਆ। ਲੇਕਿਨ ਤੁਹਾਨੂੰ ਦੱਸ ਦਈਏ ਕਿ ਜਿਹੜੇ ਐਕਟਿਵਾ ਸਵਾਰ ਸੀਗਾ, ਉਸ ਨੂੰ ਜਿਹੜਾ ਥੱਲੇ ਸੁੱਟ ਦਿੱਤਾ ਜਾਂਦਾ ਤੇ ਉਹਦੇ ਮਗਰ ਜਾ ਕੇ ਉਹਦਾ ਮੋਬਾਈਲ ਖੋਹ ਲਿੱਤਾ ਜਾਂਦਾ। ਜੇ ਕਿ ਇਹ ਵੀਡੀਓ ਕਾਫੀ ਬੜੀ ਵਾਇ.ਰਲ ਹੋ ਰਹੀ ਸੀ ਵੀਡੀਓ, ਜਿਸ ਤੋਂ ਬਾਅਦ ਪੁਲਿਸ ਹਰਕਤ ਵਿੱਚ ਆਉਂਦੀ ਹੈ। ਥਾਣਾ ਡਿਵੀਜ਼ਨ ਨੰਬਰ ਦੇ ਐਸਐਚਓ ਅੰਮ੍ਰਿਤਪਾਲ ਨੇ ਤੇ ਆਕਰਸ਼ੀ ਜੈਨ ACP, joint CP Jaskiran Singh Teja ji, CP ਸਾਹਿਬ ਕੁਲਦੀਪ ਸਿੰਘ ਚਾਹਲ, ਜੋ ਵਧੀਆ ਇਸ ਸਮੇਂ Ludhiana ਸ਼ਹਿਰ 'ਚ ਕੰਮ ਕਰ ਰਹੇ ਤੇ Ludhiana ਸ਼ਹਿਰ ਦੇ ਵਿੱਚ ਅਮਨ ਸ਼ਾਂਤੀ ਕਾਨੂੰਨ ਵਿਵਸਥਾ ਬਣਾ ਕੇ ਰੱਖ ਰਹੇ ਨੇ, ਲੇਕਿਨ ਇਹ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ। ਤੁਹਾਨੂੰ ਦੱਸ ਦਈਏ ਕਿ ਪੁਲਿਸ ਨੇ ਇਹ ਦੋ ਦੋਸ਼ੀ ਜਿਹੜੇ ਸੀਗੇ, ਉਹਨਾਂ ਨੂੰ ਗ੍ਰਿਫਤਾਰ ਕੀਤਾ। ਸੈਪੀ ਸਿੰਘ ਪੁੱਤਰ ਪੰਨਾ ਸਿੰਘ, ਵਾਸੀ ਮਕਾਨ ਨੰਬਰ 535, ਮੁਹੱਲਾ ਫੀਲਡਗੰਜ ਤੇ ਬੈਕ ਸਾਈਡ ਗੁਰਦੁਆਰਾ ਕਲਗੀਧਰ ਸਾਹਿਬ, Ludhiana, ਤੇ ਦੂਸਰਾ ਸੀਗਾ ਵਿਕਾਸ ਝਾਂਡਾ ਪੁੱਤਰ ਰਜਿੰਦਰ ਕੁਮਾਰ, ਵਾਸੀ ਪਲਾਟ ਨੰਬਰ 132, ਰਾਹੋਂ ਰੋਡ, Ludhiana, ਜਿਨ੍ਹਾਂ ਵੱਲੋਂ ਮੋਬਾਈਲ ਫੋਨ ਨੋਕੀਆ ਰੰਗ ਕਾਲਾ, ਮੋਬਾਈਲ ਮਾਰਕਾ ਓਪੋ ਰੰਗ ਸਕਾਈ ਜਿਹੜਾ ਹੈ ਬਰਾਮਦ ਕੀਤਾ ਗਿਆ ਵਾ। ਤੇ ਇੱਥੇ ਹੀ ਜਿਹੜਾ ਇੱਕ ਪ੍ਰੈਸ ਰੱਖੀ ਗਈ ਸੀ, ਜਿਸ ਦੇ ਵਿੱਚ ਦੱਸਿਆ ਗਿਆ ਕਿ ਇਹ ਦੋਸ਼ੀਆਂ ਦੀ ਭਾਲ ਜਾਰੀ। ਜਦੋਂ ਫੇਸਬੁੱਕ ਦੇ ਉੱਤੇ ਵੀਡੀਓ ਵਾਇ.ਰਲ ਹੋਈ ਹੈ ਤੇ ਉਸ ਤੋਂ ਬਾਅਦ ਇਹਨਾਂ ਨੂੰ ਗ੍ਰਿਫਤਾਰ ਕੀਤਾ। ਤੇ ਦੇਖ ਸਕਦੇ ਹੋ ਕਿ ਪੁਲਿਸ ਨੇ ਬਖੂਬੀ ਬਹੁਤ ਵਧੀਆ ਕੰਮ ਕੀਤਾ। ਕੀ ਮਾਮਲਾ ਹੈ ਕੀ ਸੀਗਾ ਸਰ, ਜਿਹੜਾ ਤੁਸੀਂ ਇਹ ਗ੍ਰਿਫਤਾਰ ਕੀਤਾ, ਜਿਹੜੀ ਇੱਕ ਵੀਡੀਓ social media ਤੇ ਵਾਇ.ਰਲ ਹੋ ਰਹੀ ਸੀਗੀ ਸਰ?
ਉਹਦੇ ਵਿੱਚ ਇੱਕ ਦਾਤ ਮਾਰ ਕੇ ਦੋ ਫੋਨ ਖੋਹ ਕੇ ਲੈ ਗਏ, ਦੋ ਮਤਲਬ ਤਿੰਨ ਜਣੇ ਆਏ ਸੀ ਬਾਈਕ ਦੇ ਉੱਪਰ, ਇੱਕ ਮੁੰਡੇ ਦੇ ਉੱਪਰ ਇਹਨਾਂ ਨੇ ਦਾਤ ਮਾਰਿਆ ਤੇ ਫੋਨ ਖੋਹ ਕੇ ਲੈ ਗਏ ਸੀ। ਉਸ ਤੋਂ ਬਾਅਦ ਫਿਰ ਜਦੋਂ ਫੋਨ ਖੋਹ ਕੇ ਲੈ ਗਏ, ਫਿਰ ਇਹਨਾਂ ਦੇ ਅਸੀਂ ਪਿੱਛਾ ਕੀਤਾ, ਵੀਡੀਓ ਵਾਇ.ਰਲ ਹੋਈ ਤੇ ਸੀਕਰੇਟ ਇਨਫੋਰਮੇਸ਼ਨ ਦੇ ਬਿਹਾਫ ਤੇ ਅਸੀਂ ਨਾ FIR ਦਰਜ ਕਰਕੇ ਇੱਕ ਦੋਸ਼ੀ ਨੂੰ ਅਰੈਸਟ ਕੀਤਾ ਪਹਿਲਾਂ, ਸੈਂਪੀ ਨੂੰ। ਤੇ ਉਸ ਤੋਂ ਬਾਅਦ ਫਿਰ ਸੈਂਪੀ ਦੀ ਪੁੱਛਗਿੱਛ ਦੇ ਆਧਾਰ ਤੇ ਜਿਹੜੇ ਦੂਸਰੇ ਦੋਨੇ ਦੋਸ਼ੀ ਨਾਮਜ਼ਦ ਕੀਤੇ ਅਸੀਂ। ਜਿਹਦੇ 'ਚ ਵਿਕਾਸ ਗਾਂਡਾ ਸੀਗਾ ਇੱਕ, ਇੱਕ ਹੈਗਾ ਮਨਮੀਤ। ਉਹਦੇ ਵਿੱਚੋਂ ਵਿਕਾਸ ਗਾਂਡੇ ਨੂੰ ਅਸੀਂ ਅਰੈਸਟ ਕਰਕੇ ਉਹ ਤੋਂ ਦੋ ਫੋਨ ਬਰਾਮਦ ਕੀਤੇ ਚੋਰੀ ਕੀਤੇ ਹੋਏ। ਤੇ ਬਾਕੀ ਹਾਲੇ ਤੀਜੇ ਦੀ ਭਾਲ ਜਾਰੀ ਹੈ, ਜਿਹੜਾ ਹੈਗਾ ਮਨਮੀਤ। ਹਾਂਜੀ।
ਤੇ ਸਰ, ਇਹਨਾਂ ਤੇ ਅਫੈਂਸ ਕੀ ਲਗਾਏ ਗਏ ਨੇ, ਦੱਸ ਸਕਦੇ ਹੋ? ਤੇ ਰਿਮਾਂਡ ਹਾਸਲ ਕੀਤਾ ਗਿਆ?
ਹਾਂ, ਇਹਨਾਂ ਦਾ ਦੋ ਦੋ ਦਿਨ ਦਾ ਰਿਮਾਂਡ ਦੋਨਾਂ ਦਾ ਹਾਸਲ ਕੀਤਾ ਗਿਆ। ਇੱਕ ਦਾ 2 ਦਿਨ ਦਾ, ਇੱਕ ਦਾ 4 ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ। ਤੇ ਇਸ ਤੋਂ ਬਾਅਦ ਇਹਨਾਂ ਦੇ ਆਫੈਂਸ ਇਹਨਾਂ ਦੇ ਇਹੀ ਹੈਗਾ ਵੀ ਚੋਰੀ ਦੇ ਵਿੱਚ ਇਹੀ 304 ਲਾਈ ਗਈ ਇਹਦੇ ਵਿੱਚ, ਸਨੈਚਿੰਗ ਦੀ ਧਾਰਾ, BNS ਦੀ ਧਾਰਾ।
ਜੀ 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 ਬਣੇ ਰਹੋ Ludhiana Live ਦੇ ਨਾਲ।
ਹਾਂਜੀ ਸਰ।
Ludhiana ਤੋਂ ਕੈਮਰਾਮੈਨ ਹਨੀ ਦੇ ਨਾਲ ਵਿਸ਼ਾਲ ਕਪੂਰ, Ludhiana Live.